ਪਾਕਿਸਤਾਨ ਦੇ ਕੀਤੇ ਹੋਏ ਡਰੋਨ ਹਮਲਿਆਂ ਦੇ ਅਸਰ ਜਿਹੜਾ ਆ ਹੁਣ ਪੰਜਾਬ ਦੇ ਉੱਤੇ ਸਾਫ਼ ਦੇਖਣ ਨੂੰ ਮਿਲ ਰਿਹਾ। ਤੁਹਾਨੂੰ ਦੱਸ ਦਈਏ ਕਿ ਜਿਸ ਤਰ੍ਹਾਂ ਦੀ ਸਰਹੱਦੀ ਜ਼ਿਲ੍ਹਿਆਂ ਦੇ ਵਿੱਚ ਲਗਾਤਾਰ ਐਡਵਾਈਜ਼ਰੀ ਜਾਰੀ ਹੋ ਰਹੀ ਹੈ, ਤਾਂ ਉੱਥੇ ਹੀ ਪੰਜਾਬ ਦੇ ਚੰਡੀਗੜ੍ਹ, ਮੋਹਾਲੀ, ਜਲੰਧਰ, ਲੁਧਿਆਣਾ ਦੇ ਵਿੱਚ, ਪਟਿਆਲਾ ਦੇ ਵਿੱਚ ਜਿਹੜਾ ਕਿ ਹਾਈ ਅਲਰਟ ਜਾਰੀ ਕੀਤਾ ਗਿਆ, ਤਾਂ ਉੱਥੇ ਹਾਈ ਅਲਰਟ ਦੇ ਨਾਲ ਰੈੱਡ ਅਲਰਟ ਜਿਹੜਾ ਆ ਉਹ ਜਾਰੀ ਕੀਤਾ ਗਿਆ। ਤਾਂ ਇਸ ਦਾ ਅਸਰ ਲਗਾਤਾਰ ਜਿਹੜਾ ਕਿ ਹੁਣ ਲੋਕਾਂ ਦੇ ਉੱਤੇ ਦੇਖਣ ਨੂੰ ਮਿਲਿਆ। ਇੱਕ ਤਾਂ ਸੱਤ ਵਜੇ ਤੋਂ ਬਾਅਦ ਦੁਕਾਨਾਂ ਜਿਹੜੀਆਂ ਨੇ ਬੰਦ ਕਰਨ ਦੇ ਹੁਕਮ ਦਿੱਤੇ ਗਏ ਨੇ, ਤਾਂ ਉੱਥੇ ਹੀ ਜਿੰਨੀਆਂ ਵੀ ਵਿੱਦਿਅਕ ਸੰਸਥਾਵਾਂ ਨੇ ਉਹਨਾਂ ਨੂੰ ਬੰਦ ਰੱਖਣ ਦਾ ਹੁਕਮ ਜਿਹੜਾ ਆ ਉਹ ਦਿੱਤਾ ਗਿਆ। ਤਾਂ ਰੱਖਿਆ ਮੰਤਰੀ ਰਾਜਨਾਥ ਵੱਲੋਂ ਇੱਕ ਜਿਹੜਾ ਕਿ ਫੌਜ ਦੇ ਅਧਿਕਾਰੀਆਂ ਦੇ ਨਾਲ ਮੀਟਿੰਗ ਕੀਤੀ ਗਈ ਸੀ, ਜਿਸ ਤੋਂ ਬਾਅਦ ਇਹ ਫੈਸਲਾ ਜਿਹੜਾ ਆ ਲਿਆ ਗਿਆ। ਤਾਂ ਇਹ ਫੈਸਲੇ ਦੇ ਵਿੱਚ ਕੀ ਕੁਝ ਕਿਹਾ ਗਿਆ, ਤੁਹਾਨੂੰ ਉਹ ਵੀ ਦੱਸ ਦਿੰਦੇ ਆ। ਇਸ ਫੈਸਲੇ ਦੇ ਵਿੱਚ ਜਿਹੜਾ ਕਿ ਜਿਸ ਤਰ੍ਹਾਂ ਵੀ ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ ਹੁਕਮ ਦਿੱਤੇ ਜਾਂਦੇ ਨੇ, ਉਸ ਦੇ ਸਖਤੀ ਨਾਲ ਪਾਲਣਾ ਕਰਨ ਦੇ ਲਈ ਕਿਹਾ ਗਿਆ। ਤਾਂ ਤੁਹਾਨੂੰ ਦੱਸ ਦਈਏ ਕਿ ਹੁਣ ਵਿੱਦਿਅਕ ਸੰਸਥਾਵਾਂ ਦੇ ਵਿੱਚ ਪੜ੍ਹਦੇ ਯਾਨੀ ਕਿ ਸਕੂਲਾਂ ਨੂੰ ਤਾਂ ਬੰਦ ਰੱਖਣ ਦੀ ਹਦਾਇਤ ਕੀਤੀ ਗਈ ਹੈ, ਤਾਂ ਉੱਥੇ ਹੀ ਕਾਲਜ ਵੀ ਜਿਹੜੇ ਨੇ ਉਹ ਬੰਦ ਰੱਖਣ ਦੇ ਲਈ ਕਹੇ ਗਏ ਨੇ। ਤਾਂ ਹੁਣ ਮਾਪਿਆਂ ਦੇ ਵਿੱਚ ਸਹਿਮ ਦਾ ਮਾਹੌਲ ਹੈ, ਡਰ ਦਾ ਮਾਹੌਲ ਹੈ। ਮਾਪੇ ਕਹਿੰਦੇ ਨੇ ਕਿ ਜੇਕਰ ਕਾਲਜ ਬੰਦ ਨੇ, ਛੁੱਟੀਆਂ ਨੇ, ਤਾਂ ਉਹ ਆਪਣੇ ਘਰਾਂ ਨੂੰ ਵਾਪਸ ਆ ਜਾਣ। ਤਾਂ ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਪੰਜਾਬ ਦੇ ਜਿਨ੍ਹਾਂ ਕਾਲਜਾਂ ਦੇ ਵਿੱਚ ਬਾਹਰਲੀ ਸੂਬਿਆਂ ਦੇ, ਬਾਹਰਲੀ ਰਾਜਾਂ ਦੇ ਵਿਦਿਆਰਥੀ ਜਿਹੜੇ ਨੇ ਪੜ੍ਹਦੇ ਨੇ, ਤਾਂ ਹੁਣ ਹੌਲੀ ਹੌਲੀ ਜਿਹੜੇ ਨੇ ਉਹ ਆਪਣੇ ਘਰਾਂ ਵੱਲ ਜਿਹੜੇ ਨੇ ਉਹ ਰੁਖਸਤ ਹੋਣ ਲੱਗ ਗਏ ਨੇ। ਤਾਂ ਉੱਥੇ ਵੱਡਾ ਇੱਕ ਮਾਹੌਲ ਜਿਹੜਾ ਨਿਕਲ ਕੇ ਸਾਹਮਣੇ ਆਇਆ ਤਾਂ ਲੁਧਿਆਣੇ ਦੇ ਵਿੱਚੋਂ ਆ, ਜਿੱਥੇ ਪ੍ਰਵਾਸੀ ਜਿਹੜੇ ਨੇ ਉਹ ਲਗਾਤਾਰ ਇੱਥੋਂ ਜਾਣੇ ਸ਼ੁਰੂ ਹੋ ਗਏ ਨੇ। ਤਾਂ ਰੇਲਵੇ ਸਟੇਸ਼ਨ ਦੇ ਉੱਤੇ ਕਾਫੀ ਭੀੜ ਜਿਹੜੀ ਹੈ ਇਹਨਾਂ ਪ੍ਰਵਾਸੀਆਂ ਦੀ ਦਿਖਦੀ ਹੈ। ਤਾਂ ਇੱਕ ਵਾਰ ਮਾਹੌਲ ਜਿਹੜਾ ਆ ਲੋਕਡਾਊਨ ਵਾਲਾ ਜਿਹੜਾ ਆ ਲੋਕਾਂ ਨੂੰ ਯਾਦ ਆ ਚੁੱਕਿਆ। ਤਾਂ ਤੁਹਾਨੂੰ ਯਾਦ ਹੋਣਾ ਕਿ ਜਦੋਂ ਲੋਕਡਾਊਨ ਲੱਗਿਆ ਸੀ, ਕੁਝ ਦਿਨ ਲੋਕਾਂ ਨੇ ਸਹਾਰ ਲਿਆ ਸੀ, ਤਾਂ ਜਦੋਂ ਲੰਬਾ ਸਮਾਂ ਲੋਕਡਾਊਨ ਲੱਗਿਆ ਸੀ ਤਾਂ ਪ੍ਰਵਾਸੀ ਜਿਹੜੇ ਨੇ ਸਿਰ ਤੇ ਬੈਗ ਚੱਕ ਕੇ ਚੱਲਦੇ ਜਿਹੜੇ ਆ ਉਹ ਨਜ਼ਰ ਆਏ ਸਨ। ਤਾਂ ਹੌਲੀ ਹੌਲੀ ਉਹੀ ਮਾਹੌਲ ਜਿਹੜਾ ਆ ਲੋਕਾਂ ਦੇ ਵਿੱਚ ਬਣਦਾ ਜਾ ਰਿਹਾ। ਤਾਂ ਲੋਕਾਂ ਨੇ ਕਿਹਾ ਕਿ ਕੱਲ੍ਹ ਨੂੰ ਕੋਈ ਵੀ ਅਜਿਹੀ ਘਟਨਾ ਹੁੰਦੀ ਹੈ ਤਾਂ ਉਹ ਆਪਣੇ ਆਪ ਨੂੰ ਸੇਫ ਜ਼ਰੂਰ ਕਰਨ। ਤਾਂ ਉੱਥੇ ਹੀ ਵਿਦਿਆਰਥੀਆਂ ਦੇ ਮਾਪਿਆਂ ਦੇ ਵਿੱਚ ਸਹਿਮ ਦਾ ਮਾਹੌਲ ਜਿਹੜਾ ਬਣਿਆ ਹੋਇਆ। ਤਾਂ ਲਗਾਤਾਰ ਫੋਨ ਦੇ ਰਾਹੀਂ ਲਗਾਤਾਰ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਸੰਪਰਕ ਜਿਹੜਾ ਆਪਣੇ ਬੱਚਿਆਂ ਦੇ ਨਾਲ ਬਣਾਇਆ ਜਾ ਰਿਹਾ, ਤਾਂ ਉਹਨਾਂ ਨੂੰ ਕਿਹਾ ਜਾ ਰਿਹਾ ਕਿ ਕਾਲਜਾਂ ਦੇ ਵਿੱਚੋਂ ਆ ਜਾਣ। ਤਾਂ ਉੱਥੇ ਹੀ ਕਾਲਜ ਦੇ ਜੋ ਪ੍ਰਿੰਸੀਪਲਸ ਹੈਗੇ ਨੇ, ਕਾਲਜ ਦੇ ਜੋ ਪ੍ਰਬੰਧਕ ਨੇ, ਉਹਨਾਂ ਵੱਲੋਂ ਵੀ ਇਹ ਕਹਿ ਦਿੱਤਾ ਗਿਆ ਕਿ ਜੇਕਰ ਕੋਈ ਜਾਣਾ ਚਾਹੁੰਦਾ ਹੈ ਆਪਣੇ ਪਰਿਵਾਰ ਦੇ ਵਿੱਚ ਜਾਂ ਫਿਰ ਆਪਣੇ ਰਾਜ ਦੇ ਵਿੱਚ ਆਪਣੇ ਘਰ ਜਾਣਾ ਚਾਹੁੰਦਾ ਤਾਂ ਉਹ ਜਾ ਸਕਦੇ ਨੇ, ਕਿਉਂਕਿ ਹੁਣ ਵਿੱਦਿਅਕ ਸੰਸਥਾਵਾਂ ਨੂੰ ਜਿਹੜਾ ਬੰਦ ਕਰਨ ਦੇ ਆਦੇਸ਼ ਦਿੱਤੇ ਗਏ ਨੇ। ਤਾਂ ਜੇਕਰ ਗੱਲ ਕਰੀਏ ਚੰਡੀਗੜ੍ਹ ਦੇ ਵਿੱਚ ਹਾਈ ਅਲਰਟ ਜਾਰੀ ਹੈ, ਤਾਂ ਉੱਥੇ ਹੀ ਮੋਹਾਲੀ ਜਾਂ ਸਰਹੱਦੀ ਪਿੰਡਾਂ ਦੀ ਗੱਲ ਕਰੀਏ, ਸਰਹੱਦੀ ਜ਼ਿਲ੍ਹਿਆਂ ਦੀ ਗੱਲ ਕਰੀਏ, ਗੁਰਦਾਸਪੁਰ ਦੀ ਕਰੀਏ ਤਾਂ ਗੁਰਦਾਸਪੁਰ ਦੇ ਵਿੱਚ, ਜੇ ਬਟਾਲਾ ਦੀ ਗੱਲ ਕਰੀਏ ਤਾਂ ਬਟਾਲਾ ਦੇ ਵਿੱਚ, ਫਿਰੋਜ਼ਪੁਰ, ਫਾਜ਼ਿਲਕਾ, ਅੰਮ੍ਰਿਤਸਰ ਤਾਂ ਇੱਥੋਂ ਤੱਕ ਕਿ ਪਟਿਆਲਾ ਦੇ ਵਿੱਚ ਵੀ ਜਿਹੜਾ ਹਾਈ ਅਲਰਟ ਜਾਰੀ ਕੀਤਾ ਗਿਆ। ਤਾਂ ਇਸ ਦੇ ਵਿੱਚ ਇਹ ਕਿਹਾ ਗਿਆ ਕਿ ਸੱਤ ਵਜੇ ਤੋਂ ਬਾਅਦ ਜਿਹੜੀਆਂ ਨੇ ਦੁਕਾਨਾਂ ਜਿਹੜੀਆਂ ਨੇ ਉਹ ਬੰਦ ਕੀਤੀਆਂ ਜਾਣੀਆਂ ਚਾਹੀਦੀਆਂ ਨੇ। ਤਾਂ ਜੋ ਡੀਸੀ ਦੇ ਵੱਲੋਂ ਹੈਲਪਲਾਈਨ ਨੰਬਰ ਜਾਰੀ ਕੀਤੇ ਗਏ ਨੇ, ਤਾਂ ਉੱਥੇ ਹੀ ਪੁਲਿਸ ਕੰਟਰੋਲ ਦੇ ਨੰਬਰ ਜਿਹੜੇ ਨੇ ਉਹ ਜਾਰੀ ਕੀਤੇ ਗਏ ਨੇ। ਤਾਂ ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ, ਤਾਂ ਉੱਥੇ ਇਹ ਲੋਕਾਂ ਨੂੰ ਹਦਾਇਤ ਵੀ ਜਾਰੀ ਕੀਤੀ ਗਈ ਹੈ, ਜੇਕਰ ਕੋਈ ਵੀ ਵੀਡੀਓ ਤੁਸੀਂ ਸੋਸ਼ਲ ਮੀਡੀਆ ਦੇ ਉੱਤੇ ਦੇਖਦੇ ਹੋ, ਪਹਿਲਾਂ ਉਸ ਨੂੰ ਵੈਰੀਫਾਈ ਕਰੋ, ਫਿਰ ਬਾਅਦ ਦੇ ਵਿੱਚ ਉਸ ਨੂੰ ਸਾਂਝੀ ਕਰੋ, ਤਾਂ ਕਿ ਲੋਕਾਂ ਦੇ ਵਿੱਚ ਪੈਨਿਕ ਵਾਲਾ ਮਾਹੌਲ ਜਿਹੜਾ ਆ ਉਹ ਨਾ ਕ੍ਰੀਏਟ ਹੋ ਸਕੇ ਤੇ ਅਫਵਾਹਾਂ ਤੋਂ ਵੀ ਬਚਣਾ ਚਾਹੀਦਾ। ਤੇ ਉੱਥੇ ਹੀ ਜੋ ਨਿਊਜ਼ ਚੈਨਲ ਹੈ ਉਹਨਾਂ ਨੂੰ ਵੀ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ ਕਿ ਲੋਕਾਂ ਦੀ ਸਥਿਤੀ ਨੂੰ ਮੱਦੇਨਜ਼ਰ ਰੱਖਦੇ ਹੋਏ ਸਹੀ ਤੇ ਸਟੀਕ ਖਬਰ ਚਲਾਉਣ ਦੀ ਜਿਹੜੀ ਹੈ ਉਹ ਹਦਾਇਤ ਜਿਹੜੀ ਆ ਉਹ ਕੀਤੀ ਗਈ ਹੈ। ਤਾਂ ਉੱਥੇ ਹੀ I M I B ਯਾਨੀ ਕਿ ਮਿਨਿਸਟਰੀ ਇੰਡੀਆ ਆਫ ਬੋਰਡ ਵੱਲੋਂ ਵੀ ਇਹ ਇੱਕ ਜਿਹੜਾ ਕਿ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ ਕਿ ਕੋਈ ਵੀ ਜੋ ਕਿ ਨਿਊਜ਼ ਚੈਨਲ ਨੇ ਉਹ ਸਹੀ ਤੇ ਸਟੀਕ ਖਬਰਾਂ ਜਿਹੜੀਆਂ ਨੇ ਉਹ ਪ੍ਰਸਾਰਿਤ ਕਰਨ, ਤਾਂ ਜੋ ਲੋਕਾਂ ਦੇ ਵਿੱਚ ਮਾਹੌਲ ਖਰਾਬ ਨਾ ਹੋਵੇ। ਤਾਂ ਹੁਣ ਇਹ ਵੱਡੀ ਖਬਰ ਨਿਕਲ ਕੇ ਸਾਹਮਣੇ ਆਈ ਹੈ। ਤਾਂ ਵਿਦਿਆਰਥੀ ਹੁਣ ਆਪਣੇ ਘਰਾਂ ਦਾ ਰੁਖ ਜਿਹੜਾ ਅਖਤਿਆਰ ਕਰਨ ਲੱਗ ਗਏ ਨੇ, ਤਾਂ ਉੱਥੇ ਹੀ ਪ੍ਰਵਾਸੀਆਂ ਦੇ ਵਿੱਚ ਵੀ ਆਪਣੇ ਪਰਿਵਾਰਾਂ ਦੇ ਜਾਣ ਦੀ ਹੋੜ ਜਿਹੜੀ ਹੈ ਉਹ ਲੱਗ ਚੁੱਕੀ ਹੈ।
मैम, आपका नाम?
अंशिका मिश्रा।
अ, कौन सी क्लास में पढ़ते हो और कहाँ पढ़ते हो?
क्लास नहीं, मैं ईयर में पढ़ती हूँ, थर्ड ईयर में पढ़ती हूँ। थर्ड ईयर कंप्लीट हो गया अभी एल पी यू से।
अच्छा, तो अभी कितने दिन के लिए छुट्टियां कर दी गई हैं और ये छुट्टी जो है पूरी यूनिवर्सिटी में की गई?
अभी तो तीन दिन के लिए कल बताई थी उन्होंने छुट्टियां, बट एज पर जो भी अभी अटैक्स वगैरह हो रहे हैं, तो उन्होंने बोला जो भी हमारे एग्जाम्स, अभी क्लासेस तो हमारी वैसे भी नहीं लग रही थी, तो सिर्फ एग्जाम्स हो रहे थे, तो उनने बोला है कि आपके ट्वेंटी नाइन तक जो एग्जाम्स थे वो सारे ऑनलाइन कंडक्ट कर दिए जाएंगे। लाइक जो भी दिल्ली वगैरह जो भी पास में रहता है, मोड्स है, दो मोड्स है, ऑनलाइन देना ऑनलाइन दो, ऑनलाइन नहीं देना आप यहाँ रुक के भी दे सकते हो अगर आप बहुत ही ज़्यादा हो तो वही है। तो हम तो जा रहे हैं ट्वेंटी नाइन, हम थर्टी तक आएंगे हमारी, क्योंकि सेकंड से भी क्लासेस हैं तो।
घर वालों से बात हुई आपकी? क्या कहते हैं?
हाँ, घर वही तो परेशान हो रहे थे, तो उस, इसी कारण जा रहे हैं। मैं तो वैसे भी दूर रहती हूँ तो।
घर वाले कह रहे हैं कि वापस आ जाओ।
हाँ हाँ, वो सारे बुला रहे हैं, घर वाले कह रहे हैं कि वहाँ रुकना सेफ नहीं है, क्योंकि हमारी जो हमारी वीडियो वायरल हुई थी बी एच सिक्स से, जो न्यूज़ तक में दिखाई गई है कि ऊपर से ही गया था जो मिसाइल है वो, तो काफी डेंजरस है वहाँ रुकना तो।
नहीं, वो रियल थी वीडियो?
हाँ हाँ, वो रियल थी, मेरे पास उसकी ओरिजिनल वीडियो भी है तो।
ओरिजिनल वीडियो है आपके पास?
हाँ जी, हाँ जी, हाँ जी। मैं मध्य प्रदेश, भोपाल।